ਕੌਰ ਭਾਬੀ ਕਤਲਕਾਂਡ ਨੂੰ ਲੈ ਕੇ ਹੈੱਡ ਗ੍ਰੰਥੀ ਮਲਕੀਤ ਸਿੰਘ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਮਲਕੀਤ ਸਿੰਘ ਨੇ ਕਮਲ ਕੌਰ ਭਾਬੀ ਦੇ ਕਤਲ ਨੂੰ ਸਹੀ ਦੱਸਿਆ, ਕਿਹਾ ਕਿ ਲੱਚਰਤਾ ਫੈਲਾਉਣ ਵਾਲੀ ਕੁੜੀ ਦੇ ਨਾਲ ਜੋ ਵੀ ਹੋਇਆ ਉਹ ਸਹੀ ਹੈ। ਜੋ ਵੀ ਪੰਜਾਬ ਅਤੇ ਸਿੱਖੀ ਨੂੰ ਬਦਨਾਮ ਕਰੇਗਾ ਉਸ ਦੇ ਨਾਲ ਅਜਿਹਾ ਹੀ ਹੋਣਾ ਚਾਹੀਦਾ ਹੈ। ਨੌਜਵਾਨਾਂ ਨੂੰ ਲੱਚਰਤਾ ਭਰੇ ਗੀਤ ਨਹੀਂ ਸੁਣਨੇ ਚਾਹੀਦੇ। ਹੈੱਡ ਗ੍ਰੰਥੀ ਦੇ ਵੱਲੋਂ ਜ਼ਿਕਰ ਕੀਤਾ ਕਿ ਇਸ ਕੁੜੀ ਦੇ ਨਾਲ ਜੋ ਕੁਝ ਵੀ ਹੋਇਆ ਉਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੈ। ਜੋ ਵੀ ਪੰਜਾਬ ਅਤੇ ਸਿੱਖੀ ਨੂੰ ਬਦਨਾਮ ਕਰੇਗਾ ਉਸ ਦੇ ਨਾਲ ਅਜਿਹਾ ਹੀ ਹੋਣਾ ਚਾਹੀਦਾ ਹੈ। ਦਰਅਸਲ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਭਾਬੀ, ਜਿਸ ਦੇ ਵੱਲੋਂ ਜੋ ਸੋਸ਼ਲ ਮੀਡੀਆ ਤੇ ਲੱਚਰਤਾ ਫੈਲਾਈ ਜਾ ਰਹੀ ਸੀ, ਇਸ ਦੇ ਚਲਦਿਆਂ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਕਤਲ ਕੀਤਾ ਗਿਆ। ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਅੰਮ੍ਰਿਤਪਾਲ ਮਹਿਰੋਂ ਨੇ ਜ਼ਿੰਮੇਵਾਰੀ ਲਈ ਹੈ।
ਲੜਕੀ ਦਾ ਕਤਲ ਕੀਤਾ ਗਿਆ, ਇਲਜ਼ਾਮ ਜਿਹੜੇ ਨੇ ਉਹ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਦੋ ਵਿਅਕਤੀਆਂ ਦੇ ਉੱਤੇ ਲੱਗੇ ਨੇ। ਉਹ ਲੜਕੀ ਦੱਸਿਆ ਜਾ ਰਿਹਾ ਸੀਗਾ ਕਿ ਸੋਸ਼ਲ ਮੀਡੀਆ ਉੱਤੇ ਲੱਚਰਤਾ ਫੈਲਾਉਂਦੀ ਸੀਗੀ, ਪੰਜਾਬੀਆਂ ਨੂੰ ਬਦਨਾਮ ਕੀਤਾ ਜਾਂਦਾ ਸੀਗਾ। ਕੀ ਕਹਿਣਾ ਚਾਹੋਗੇ ਜੀ ਤੁਸੀਂ?
ਇਹੋ ਜਿਹੇ ਲੋਕ ਕਾਰਜ ਕਰਦੇ ਨੇ, ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ, ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਇਹ ਕੋਈ ਗਲਤ ਨਹੀਂ ਹੋਇਆ, ਇਹ ਪਹਿਲਾਂ ਵੀ ਹੁੰਦਾ ਹੈ।
ਲੜਕੀ ਦਾ
ਤੇ ਇਸੇ ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਪਰਮਵੀਰ ਸਿੰਘ ਔਲਖ ਅੰਮ੍ਰਿਤਸਰ ਤੋਂ ਲਾਈਵ ਜੁੜ ਚੁੱਕੇ ਨੇ। ਪਰਮ, ਜਿਸ ਹਿਸਾਬ ਦੇ ਨਾਲ ਕਮਲ ਕੌਰ ਭਾਬੀ ਦਾ ਕਤਲ ਕੀਤਾ ਗਿਆ, ਹਾਲਾਂਕਿ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਕਤਲ ਕੋਈ ਸਿੱਧਾ ਰਸਤਾ ਨਹੀਂ ਹੈ, ਬਹੁਤ ਹੋਰ ਤਰੀਕੇ ਹੋ ਸਕਦੇ ਨੇ ਸੁਧਾਰਨ ਦੇ, ਪਰ ਉੱਥੇ ਹੀ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਵੀ ਬਹੁਤ ਸਾਰੇ ਲੋਕ ਆ ਰਹੇ ਨੇ। ਕੀ ਕੁਝ ਤਾਜ਼ਾ ਜਾਣਕਾਰੀ ਹੈ?
ਦੇਖੋ ਕੁਲਵਿੰਦਰ, ਅੱਜ ਸ੍ਰੀ ਅਕਾਲ ਤਖਤ ਸਾਹਿਬ ਦਾ ਸਥਾਪਨਾ ਦਿਵਸ ਹੈ।
ਜੀ।
ਉਸ ਸਿਲਸਿਲੇ ਦੇ ਵਿੱਚ, ਉਸ ਪ੍ਰੋਗਰਾਮ ਦੇ ਤਹਿਤ ਅਸੀਂ ਅੱਜ ਇੱਥੇ ਪਹੁੰਚੇ ਸੀਗੇ ਸ੍ਰੀ ਅਕਾਲ ਤਖਤ ਸਾਹਿਬ, ਕਿਉਂਕਿ ਅੱਜ ਦੇ ਦਿਨ ਹੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਹੋਈ ਸੀਗੀ। ਸੋ ਦੂਜੀ ਗੱਲ ਆਉਂਦੀ ਹੈ ਇੱਕ ਜਿਹੜਾ ਕੰਚਨ ਕੁਮਾਰੀ ਨਾਮ ਦੀ ਹੈ, ਕਿਉਂਕਿ ਅਸੀਂ ਉਸ ਦਾ ਜਿਹੜਾ ਲਿਖਤ ਤੌਰ ਦੇ ਉੱਤੇ ਜੋ ਪੁਲਿਸ ਵੱਲੋਂ ਨਾਮ ਦਰਜ ਕੀਤਾ ਗਿਆ ਉਹ ਕੰਚਨ ਕੁਮਾਰੀ ਦੇ ਤੌਰ ਦੇ ਉੱਤੇ ਦਰਜ ਕੀਤਾ ਗਿਆ, ਇਸ ਕਰਕੇ ਅਸੀਂ ਉਸ ਦਾ ਅਸਲੀ ਨਾਮ ਲਵਾਂਗੇ। ਉਹ ਜਿਹੜੀ ਔਰਤ ਸੀਗੀ ਲੱਚਰਤਾ ਫੈਲਾਉਂਦੀ ਸੀਗੀ, ਜਿਵੇਂ ਜ਼ਿਕਰ ਕਰ ਰਹੇ ਨੇ ਲੋਕ, ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਜ਼ਿਕਰ ਕੀਤਾ ਕਿ ਲੱਚਰਤਾ ਭਰੇ ਜਿਹੜੇ ਉਹ ਲੈਂਗੁਏਜ ਯੂਜ਼ ਕਰਦੀ ਸੀਗੀ। ਸੋ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਜਿਹੜੇ ਦੋ ਵਿਅਕਤੀ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ। ਤੁਸੀਂ ਦੇਖਿਆ ਕਿ ਉਹਨਾਂ ਦਾ ਰਿਮਾਂਡ ਵੀ ਖਤਮ ਹੋ ਚੁੱਕਿਆ ਤੇ ਉਹਨਾਂ ਦੇ ਉੱਤੇ ਕਤਲ ਦੇ ਦੋਸ਼ ਲੱਗੇ ਨੇ। ਨਾਲ ਦੀ ਨਾਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਵੀ ਕਤਲ ਦੇ ਦੋਸ਼ ਲੱਗੇ ਨੇ।
ਹੂੰ
ਦੂਜੀ ਗੱਲ ਹੈ ਕਿ ਇਸ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਕੀ ਕਹਿੰਦੇ ਸੀਗੇ ਉਹ ਤੁਸੀਂ ਸੁਣਿਆ। ਮੈਂ ਖੁਦ ਇਹ ਸਵਾਲ ਉਹਨਾਂ ਕੋਲੋਂ ਪੁੱਛਿਆ ਸੀਗਾ ਕਿ ਆਖਰਕਾਰ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਉਹ ਦੋ ਵਿਅਕਤੀ ਸੀਗੇ, ਕਈ ਵਾਰ ਨਿਹੰਗ ਸਿੰਘਾਂ ਨੂੰ ਵੀ ਬਦਨਾਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਸਿੱਧੇ ਤੌਰ ਦੇ ਉੱਤੇ ਨਿਹੰਗ ਸਿੰਘਾਂ ਦਾ ਸਿੱਖੀ ਦੇ ਨਾਲ ਵੱਡੇ ਤੌਰ ਦੇ ਉੱਤੇ ਸਬੰਧ ਦੱਸਿਆ ਜਾਂਦਾ ਹੈ, ਕਿਉਂਕਿ ਜੇਕਰ ਅਕਾਲ ਪੁਰਖ ਕੀ ਫੌਜ ਕਿਹਾ ਜਾਂਦਾ ਹੈ ਨਿਹੰਗ ਸਿੰਘਾਂ ਨੂੰ, ਤਾਂ ਸਭ ਤੋਂ ਪਹਿਲੋਂ ਡਟ ਕੇ ਅੱਗੇ ਖੜਦੇ ਨੇ ਜਦੋਂ ਪੰਜਾਬ ਨੂੰ, ਜਦੋਂ ਧਰਮ ਨੂੰ ਲੋੜ ਪੈਂਦੀ ਹੈ, ਸਿੱਖੀ ਨੂੰ ਲੋੜ ਪੈਂਦੀ ਹੈ। ਪਹਿਲੀ ਗੱਲ ਤੇ ਇਹ ਹੈ।
ਹੂੰ
ਦੂਜੀ ਗੱਲ, ਉਹ ਨਿਹੰਗ ਸਿੰਘਾਂ ਦੇ ਉੱਤੇ ਜਿਹੜੇ ਦੋਸ਼ ਲੱਗੇ ਨੇ, ਉਸ ਤੇ ਗਿਆਨੀ ਮਲਕੀਤ ਸਿੰਘ ਜੀ ਹੈੱਡ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਜਿਹੜਾ ਵੀ ਕੋਈ ਲੱਚਰਤਾ ਫੈਲਾਏਗਾ ਜਾਂ ਕੋਈ ਅਸ਼ਲੀਲਤਾ ਫੈਲਾਏਗਾ, ਉਸ ਨਾਲ ਪਹਿਲੋਂ ਵੀ ਇਦਾਂ ਹੁੰਦਾ ਆਇਆ ਤੇ ਹੁਣ ਵੀ ਜਿਹੜਾ ਹੋਇਆ ਉਹ ਬਿਲਕੁਲ ਠੀਕ ਹੋਇਆ। ਸੋ ਸਿੱਧੇ ਤੌਰ ਦੇ ਉੱਤੇ ਅਸੀਂ ਦੇਖੀਏ ਕਿ ਪੰਜਾਬ ਨੂੰ, ਕਿਉਂਕਿ ਉਸ ਦਾ ਨਾਮ ਕੰਚਨ ਕੁਮਾਰੀ ਸੀਗਾ ਤੇ ਕਿਵੇਂ ਉਹ ਇੱਕ ਆਪਣਾ ਡੁਪਲੀਕੇਟ ਨਾਮ ਦੀਆਂ ਆਈਡੀਆਂ ਬਣਾ ਕੇ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਕਮਲ ਕੌਰ ਨਾਮ ਉਸ ਦਾ ਜਿਹੜਾ ਹੈ, ਭਾਬੀ ਵਗੈਰਾ ਉਸਨੇ ਇੱਕ ਪੇਜ ਬਣਾਇਆ ਸੀਗਾ, ਉਹ ਪੇਜ ਨਕਲੀ ਬਣਾ ਕੇ ਕੌਰ ਜਾਂ ਸਿੰਘ ਕਿਹਦੇ ਮਗਰ ਲੱਗਦਾ ਹੈ ਕੁਲਵਿੰਦਰ, ਸਾਨੂੰ ਇਹ ਸੋਚਣ ਦੀ ਲੋੜ ਹੈ।
ਜੀ ਬਿਲਕੁਲ
ਕੌਰ ਤੇ ਸਿੰਘ ਉਹਦੇ ਮਗਰ ਲੱਗਦਾ ਹੈ ਜੋ ਸਿੱਖੀ ਦੇ ਨਾਲ ਸੰਬੰਧ ਰੱਖਦਾ ਹੁੰਦਾ ਹੈ, ਸਿੱਖ ਕੌਮ ਦੇ ਨਾਲ ਸੰਬੰਧ ਰੱਖਦਾ ਹੈ। ਬਿਲਕੁਲ ਗੱਲ ਠੀਕ ਹੈ, ਲੋਕ ਕਈ ਧਰਮ ਪਰਿਵਰਤਨ ਵੀ ਕਰਦੇ ਨੇ, ਆਉਂਦੇ ਵੀ ਨੇ, ਅੰਮ੍ਰਿਤ ਵੀ ਛਕਦੇ ਨੇ, ਕਈ ਹਿੰਦੂ ਜੈਂਟਲਮੈਨ ਨੇ, ਉਹਨਾਂ ਨੇ ਆਪਣੇ ਧਰਮ ਸਿੱਖੀ 'ਚ ਕਨਵਰਟ ਵੀ ਹੋਏ ਨੇ, ਪੱਗਾਂ ਵੀ ਬੰਨ੍ਹਦੇ ਨੇ, ਦਾੜ੍ਹੀ ਵੀ ਪ੍ਰਕਾਸ਼ੇ ਨੇ, ਪਰ ਇਸ 'ਚ ਕੋਈ ਗਲਤ ਗੱਲ ਨਹੀਂ ਹੁੰਦੀ।
ਜੀ ਜੀ
ਪਰ ਤੁਸੀਂ ਇੱਕ ਡੁਪਲੀਕੇਟ ਪੇਜ ਬਣਾ ਕੇ ਉੱਥੇ ਪੰਜਾਬਣਾਂ ਨੂੰ, ਉੱਥੇ ਪੰਜਾਬ ਦੀਆਂ ਧੀਆਂ ਨੂੰ ਤੁਸੀਂ ਬਦਨਾਮ ਕਰੋ, ਉਹਨਾਂ ਦੇ ਲੱਚਰਤਾ ਉਹਨਾਂ ਦੇ ਨਾਮ ਦੇ ਉੱਤੇ ਤੁਸੀਂ ਫੈਲਾਓ। ਸੋ ਇਹ ਇੱਕ ਡੂੰਘੀ ਸੱਟ ਜਿਹੜੀ ਸੀਗੀ ਪੰਜਾਬ ਨੂੰ ਵੱਜ ਰਹੀ ਸੀਗੀ। ਇਹ ਇਕੱਲੀ ਕਮਲ ਕੌਰ ਨਹੀਂ, ਇਹਦੇ ਨਾਲ ਦੀਆਂ ਹੋਰ ਬਹੁਤ ਸਾਰੀਆਂ ਲੜਕੀਆਂ ਨੇ ਜਿਨ੍ਹਾਂ ਨੂੰ ਚੇਤਾਵਨੀ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਦਿੱਤੀ ਗਈ।
ਜੀ
ਦੂਜੀ ਗੱਲ ਹੈ, ਅਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਵੀ ਸਮਰਥਨ ਨਹੀਂ ਕਰਦੇ। ਉਹਦਾ ਕਾਰਨ ਇਹ ਹੈ ਕਿ ਕਾਨੂੰਨ ਬਣਿਆ, ਕਾਨੂੰਨ ਦੇ ਦਾਇਰੇ ਦੇ ਵਿੱਚ ਕੰਮ ਹੋਣਾ ਚਾਹੀਦਾ ਸੀਗਾ। ਜੇਕਰ ਉਹਨਾਂ ਤੇ ਦੋਸ਼ ਲੱਗੇ ਨੇ, ਕਿਉਂਕਿ ਸਾਨੂੰ ਨਹੀਂ ਪਤਾ ਕਿ ਕਤਲ ਕਿਹਨੇ ਕੀਤਾ, ਕਿਉਂ ਕੀਤਾ, ਕਿਹੜੇ ਕਾਰਨਾਂ ਕਰਕੇ ਕੀਤਾ, ਪਰ ਜਿਹੜੇ ਕਾਰਨ ਸਾਹਮਣੇ ਆਏ ਨੇ, ਹਾਲਾਂਕਿ ਦੋਸ਼ ਜ਼ਰੂਰ ਲੱਗੇ ਨੇ, ਇਲਜ਼ਾਮ ਲੱਗੇ ਨੇ, ਤੈਅ ਕੋਰਟ ਨੇ ਕਰਨਾ ਹੈ, ਅਦਾਲਤਾਂ ਨੇ ਕਰਨਾ ਕਿ ਆਖਰਕਾਰ ਉਸ ਲੜਕੀ ਦਾ ਕਤਲ ਕਿਹਨੇ ਕੀਤਾ, ਉਹ ਅਗਲਾ ਪ੍ਰੋਸੈਸ ਹੈ। ਪਰ ਹੁਣ ਜੋ ਸਿਨੈਰੀਓ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ, ਤੁਸੀਂ ਦੇਖਿਆ ਹੋਣਾ ਕਿ ਹੋਰ ਵੀ ਕਈ ਲੜਕੀਆਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ, ਮਾਫੀ ਮੰਗਣੀ ਸ਼ੁਰੂ ਕਰ ਦਿੱਤੀ। ਕੁਲਵਿੰਦਰ, ਇਹ ਤਾਂ ਗੱਲ ਬਿਲਕੁਲ ਸੱਚ ਹੈ, ਇਸ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ ਕਿ ਇਹੋ ਜਿਹੀਆਂ ਵੀਡੀਓਜ਼ ਜਿਹੜੀਆਂ ਸੋਸ਼ਲ ਮੀਡੀਆ ਪਲੇਟਫਾਰਮਸ ਨੇ ਉਹਨਾਂ ਤੇ ਪਈਆਂ ਨੇ ਕਿ ਅਸੀਂ ਆਪਣੇ ਪਰਿਵਾਰਾਂ 'ਚ ਬੈਠ ਕੇ ਉਹ ਨਹੀਂ ਸੁਣ ਸਕਦੇ।
ਜੀ
ਜੇਕਰ ਅਚਾਨਕ ਵੀ ਕਿਤੇ ਫੋਨ ਖੁੱਲ ਜਾਂਦਾ ਤਾਂ ਇਹੀ ਮਨ 'ਚ ਡਰ ਰਹਿੰਦਾ ਹੈ ਕਿ ਕੋਈ ਲੱਚਰਤਾ, ਕੋਈ ਅਸ਼ਲੀਲਤਾ ਜਿਹੜੀ ਹੈ ਉਹ ਨਾ ਆਵੇ।
ਬਿਲਕੁਲ ਸਹੀ ਹੈ।
ਪਰ ਤੁਸੀਂ ਸੂਟ ਪਾ ਕੇ, ਸਿਰ ਦੇ ਉੱਤੇ ਚੁੰਨੀ ਲੈ ਕੇ ਅਸ਼ਲੀਲ ਜਿਹੜੀਆਂ ਹਰਕਤਾਂ, ਅਸ਼ਲੀਲ ਗੱਲਾਂ ਤੇ ਨਾਲ ਨਾਲ ਵਲਗਰ ਲੈਂਗੁਏਜ ਜਿਹੜੀ ਯੂਜ਼ ਕੀਤੀ ਜਾਂਦੀ, ਕਮਲ, ਅਸੀਂ ਉਹ ਦਿਖਾ ਵੀ ਨਹੀਂ ਸਕਦੇ। ਯਾਨੀ ਕਿ ਜੇਕਰ ਸਾਡੇ ਤੇ ਰੈਸਟ੍ਰਿਕਸ਼ਨ ਹੈ, ਜੇਕਰ ਸਾਡੇ ਤੇ ਮੀਡੀਆ ਦੇ ਉੱਤੇ ਕੋਈ ਕਾਨੂੰਨ ਲਾਗੂ ਹੁੰਦਾ ਕਿ ਅਸੀਂ ਇਹ ਚੀਜ਼ਾਂ ਨਹੀਂ ਦਿਖਾ ਸਕਦੇ, ਤੇ ਕੀ ਗੱਲ ਸਰਕਾਰ ਜਾਂ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਕੀ ਕੋਈ ਐਸਾ ਕਾਨੂੰਨ ਨਹੀਂ ਲੈ ਕੇ ਆ ਸਕਦੀ ਕਿ ਇਹਨਾਂ ਤੇ ਵੀ ਕੋਈ ਨੱਥ ਪਾਈ ਜਾ ਸਕੇ, ਕਿ ਇਹਨਾਂ ਨੂੰ ਵੀ ਕੋਈ ਹੱਦ ਹਦੂਦ? ਦੇਖੋ, ਰੋਜ਼ੀ ਰੋਟੀ ਕਮਾਉਣਾ ਬਿਲਕੁਲ ਸਹੀ ਹੈ, ਲੋਕ ਕਮਾ ਵੀ ਰਹੇ ਨੇ, ਬਹੁਤ ਵਧੀਆ ਇਨਫੋਰਮੇਟਿਵ ਜਿਹੜੀਆਂ ਵੀਡੀਓਜ਼ ਹੁੰਦੀਆਂ ਨੇ, ਬੱਚਿਆਂ ਦੇ ਪੜ੍ਹਾਈ ਦੇ ਨਾਲ ਵੀ ਸੰਬੰਧ ਹੁੰਦੀਆਂ ਨੇ, ਕਈ ਲੈਕਚਰਾਰ ਜਿਹੜੇ ਨੇ ਉਹ ਵੀ ਵੀਡੀਓਜ਼ ਬਣਾਉਂਦੇ ਨੇ, ਬਹੁਤ ਵਧੀਆ ਵੀ ਹੈ, ਐਸੀ ਗੱਲ ਨਹੀਂ ਹੈ ਕਿ ਬਹੁਤ ਵਧੀਆ ਵੀਡੀਓਜ਼ ਨਹੀਂ ਹੁੰਦੀਆਂ। ਲੋਕਾਂ ਨੂੰ ਸਮਾਜ ਪ੍ਰਤੀ ਸੇਧ ਲੈਣ ਦੀ ਜਿਹੜੀ ਲੋੜ ਹੁੰਦੀ ਹੈ, ਉਹ ਇਹਨਾਂ ਪੱਖ ਕਰਨਾ ਹੁੰਦਾ ਕਿ ਸਹੀ ਕੀ ਹੈ, ਗਲਤ ਕੀ ਹੈ। ਪਰ ਜੋ ਅਸੀਂ ਯੂਥ ਨੂੰ ਦਿਖਾਵਾਂਗੇ, ਜੋ ਅਸੀਂ ਬੱਚਿਆਂ ਨੂੰ ਦਿਖਾਵਾਂਗੇ, ਉਹੀ ਅੱਗੇ ਜਾਏਗਾ। ਸੋ ਇਸ ਕਰਕੇ ਇਸ ਤੇ ਨੱਥ ਪਾਉਣੀ ਜ਼ਰੂਰ ਲੋੜ ਸੀਗੀ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ, ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ ਕਹਿੰਦੇ ਨੇ ਬਹੁਤ ਠੀਕ ਹੋਇਆ, ਇਹ ਪਹਿਲੋਂ ਵੀ ਹੁੰਦਾ ਆਇਆ। ਬਿਲਕੁਲ ਗੱਲ ਠੀਕ ਹੈ, ਪਹਿਲੋਂ ਵੀ ਜਦੋਂ ਕੋਈ ਜ਼ੁਲਮ ਜਿਹੜਾ ਸਿੱਖਾਂ ਦੇ ਉੱਤੇ ਜਾਂ ਪੰਜਾਬੀਆਂ ਦੇ ਉੱਤੇ ਹੁੰਦਾ ਸੀਗਾ, ਉਦੋਂ ਵੀ ਇਦਾਂ ਹੀ ਹੁੰਦਾ ਸੀਗਾ। ਇਹ ਵੀ ਇੱਕ ਡੂੰਘੀ ਸੱਟ ਜਿਹਨੂੰ ਅਸੀਂ ਕਹਿ ਰਹੇ ਹਾਂ ਕਿ ਜੜੀ ਪਈ ਹੋਈ ਸੀਗੀ, ਜੜ੍ਹਾਂ ਨੂੰ ਪੈ ਰਹੀ ਸੀ। ਸਾਡੇ ਬੱਚੇ ਜਿਹੜੇ ਮੋਬਾਈਲ ਯੂਜ਼ ਕਰਦੇ ਸੀਗੇ, ਉਹਨਾਂ ਦੇ ਇੰਸਟਾਗ੍ਰਾਮ ਹੈਂਡਲਸ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓਜ਼ ਜਿਹੜੀਆਂ ਸੀਗੀਆਂ ਆਉਂਦੀਆਂ ਸੀਗੀਆਂ, ਕਿਉਂਕਿ ਕੋਈ ਵੀ ਵੀਡੀਓ ਪੈਂਦੀ ਹੈ ਉਸ ਦੀ ਕੋਈ ਹੱਦ ਹਦੂਦ ਨਹੀਂ ਹੁੰਦੀ ਕਿ ਕਿੱਥੋਂ ਹੀ ਜਾ ਕੇ ਉਹਨੇ ਖਤਮ ਹੋਣਾ। ਹੁਣ ਜਿਹੜਾ ਕੰਟੈਂਟ ਪਿਆ ਹੈ, ਵੱਡੀ ਗੱਲ ਹੈ ਕਿ ਜਿਹੜਾ ਕੰਟੈਂਟ ਪਿਆ ਹੋਇਆ ਹੈ ਉਹ ਪੇਜਾਂ ਨੂੰ ਬਲੌਕ ਕੌਣ ਕਰੇਗਾ, ਉਹ ਪੇਜਾਂ ਦੇ ਉੱਤੇ ਕੌਣ ਨੱਥ ਪਾਏਗਾ, ਇਹ ਵੀ ਇੱਕ ਸੋਚਣ ਤੇ ਸਮਝਣ ਦੀ ਲੋੜ ਹੈ।
ਜੀ
ਪਰ ਇੱਥੇ ਅੱਜ ਦੇ ਇੱਕ ਦੌਰ ਦੇ ਵਿੱਚ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਹੋਰਾਂ ਦਾ ਬਿਆਨ ਸਾਹਮਣੇ ਆਇਆ, ਇਸ ਨੂੰ ਸਹੀ ਕਰਾਰ ਦਿੱਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ। ਹਾਲਾਂਕਿ ਜਥੇਦਾਰ ਸਾਹਿਬ ਦੇ ਅਸੀਂ ਦਫ਼ਤਰ ਦੇ ਬਾਹਰ ਹੀ ਖੜੇ ਹਾਂ, ਇਹ ਤਸਵੀਰ ਦੇਖ ਸਕਦੇ ਹੋ ਕਿ ਦਫ਼ਤਰ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਦੇ ਅਸੀਂ ਬਾਹਰ ਮੌਜੂਦ ਹਾਂ। ਗੱਲਬਾਤ ਕਰਨ ਦੀ ਅਸੀਂ ਸਿੰਘ ਸਾਹਿਬ ਦੇ ਨਾਲ ਵੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਇਸ ਮੁੱਦੇ ਨੂੰ ਲੈ ਕੇ ਨਹੀਂ ਬੋਲਣਾ ਚਾਹ ਰਹੇ। ਇਸੇ ਕਰਕੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ। ਇਹ ਉਹਨਾਂ ਦਾ ਦਫ਼ਤਰ ਹੈ, ਬਿਲਕੁਲ ਤੁਸੀਂ ਦੇਖ ਸਕਦੇ ਹੋ ਗੱਡੀ ਸਿੰਘ ਸਾਹਿਬ ਹੋਰਾਂ ਦੀ ਲੱਗੀ ਹੋਈ ਹੈ, ਗੜਗੱਜ ਸਾਹਿਬ ਦੀ।
ਜੀ,
ਹਾਲਾਂਕਿ ਇਹਨਾਂ ਸਵਾਲਾਂ ਤੋਂ ਕੁਲਵਿੰਦਰ ਭੱਜਣਾ ਨਹੀਂ ਚਾਹੀਦਾ, ਇਹਨਾਂ ਦਾ ਜਵਾਬ ਦੇਣਾ ਚਾਹੀਦਾ, ਕਿਉਂਕਿ ਇਹ ਕੌਮ ਦੇ ਨਾਲ ਜੁੜਿਆ ਹੋਇਆ ਮਸਲਾ ਹੈ, ਇਹ ਕੌਮ ਦੇ ਨਾਲ ਜੁੜਿਆ ਹੋਇਆ ਮਸਲਾ ਹੈ।
ਬਿਲਕੁਲ ਸਹੀ ਹੈ ਜੀ।
ਸਾਡਾ ਮਕਸਦ ਇੱਥੇ ਪਹੁੰਚਣ ਦਾ ਇਹੀ ਸੀਗਾ ਕਿ ਜਥੇਦਾਰ ਸਾਹਿਬ ਕੋ ਇਸ ਬਾਰੇ ਟਿੱਪਣੀ ਜ਼ਰੂਰ ਲਈ ਜਾਵੇ, ਕਿਉਂਕਿ ਉਹ ਜਿਹੜੇ ਵਿਅਕਤੀ ਕੋਈ ਆਮ ਵਿਅਕਤੀ ਨਹੀਂ ਸੀਗੇ, ਉਹਨਾਂ ਨੇ ਨਿਹੰਗ ਸਿੰਘਾਂ ਦੇ ਬਾਣੇ ਪਾਏ ਹੋਏ ਸੀਗੇ।
ਜੀ
ਸਾਡਾ ਇਸ ਕਰਕੇ ਇੱਥੇ ਪਹੁੰਚ ਕੇ ਸਿੰਘ ਸਾਹਿਬ ਕੋਲੋਂ ਉਹਨਾਂ ਦੀ ਪ੍ਰਤੀਕਰਮ ਲੈਣਾ ਬਹੁਤ ਲਾਜ਼ਮੀ ਸੀਗਾ। ਪਰ ਚਲੋ ਕੁਝ ਰੁਝੇਵਿਆਂ ਕਾਰਨ ਕਹਿ ਸਕਦੇ ਹਾਂ ਜਾਂ ਮੀਡੀਆ ਤੋਂ ਕਿਤੇ ਦੂਰੀ ਜਿਹੜੀ ਆ ਗੜਗੱਜ ਸਾਹਿਬ ਨੇ ਬਣਾਈ ਹੋਈ ਹੈ। ਇਹ ਤਾਂ ਸਧਾਰਨ ਜਿਹੀ ਗੱਲ ਹੈ, ਜਦੋਂ ਜਿਸ ਨੂੰ ਲੋੜ ਹੁੰਦੀ ਹੈ ਮੀਡੀਆ ਦੀ ਉਦੋਂ ਹੀ ਸੱਦਦਾ, ਜਦੋਂ ਮੀਡੀਆ ਨੂੰ ਲੋੜ ਹੁੰਦੀ ਉਦੋਂ ਜ਼ਰੂਰ ਇਸੇ ਤਰ੍ਹਾਂ ਦਰਵਾਜ਼ੇ ਜਿਹੜੇ ਨੇ ਉਹ ਬੰਦ ਹੋ ਜਾਂਦੇ ਨੇ। ਇਹ ਦਰਵਾਜ਼ੇ ਤੁਸੀਂ ਦੇਖੋ, ਇਸੇ ਕਰਕੇ ਕਿਉਂਕਿ ਸਿੱਖੀ ਨਾਲ ਜੁੜਿਆ ਮਸਲਾ ਸੀਗਾ, ਲੱਚਰਤਾ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਫੈਲਾਈ ਜਾ ਰਹੀ, ਅਸ਼ਲੀਲਤਾ ਕਿਸ ਤਰ੍ਹਾਂ ਫੈਲਾਈ ਜਾ ਰਹੀ, ਇਸ ਨੂੰ ਲੈ ਕੇ ਇੱਕ ਵੱਡੇ ਨੁਮਾਇੰਦੇ ਨੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਧਰਮ ਦਾ ਪ੍ਰਚਾਰ ਕਰ ਰਹੇ ਨੇ, ਗੜਗੱਜ ਸਾਹਿਬ ਬਹੁਤ ਵਧੀਆ ਪ੍ਰਚਾਰ ਕਰ ਰਹੇ ਨੇ, ਪਰ ਇਹਨਾਂ ਗੱਲਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਪ੍ਰਚਾਰ ਦੇ ਨਾਲ ਨਾਲ ਪ੍ਰਤੀਕਰਮ ਦੇਣਾ ਲਾਜ਼ਮੀ ਸੀਗਾ ਕਿ ਆਖਰਕਾਰ ਜੋ ਪੰਜਾਬ ਦੇ ਵਿੱਚ ਹੋ ਰਿਹਾ ਹੈ ਉਸ ਨੂੰ ਲੈ ਕੇ ਕੀ ਸਿੰਘ ਸਾਹਿਬ ਕੀ ਸੋਚਦੇ ਨੇ।
ਜੀ ਜੀ ਜੀ
ਸਾਰੀ ਦੁਨੀਆ ਜਿਹੜੀ ਹੈ, ਪੂਰੀ ਵਿਦੇਸ਼ਾਂ ਦੇ ਵਿੱਚ ਸੰਗਤ ਬੈਠੀ ਹੈ, ਉਹ ਵੀ ਸੁਣਨਾ ਚਾਹੁੰਦੀ ਸੀਗੀ। ਪਰ ਕੋਈ ਗੱਲ ਨਹੀਂ, ਅਸੀਂ ਫੇਰ ਕੋਸ਼ਿਸ਼ ਕਰਾਂਗੇ। ਪਰ ਗਿਆਨੀ ਮਲਕੀਤ ਸਿੰਘ ਜਿਹੜੇ ਨੇ ਉਹ ਜ਼ਰੂਰ ਇੱਕ ਵੱਡਾ ਬਿਆਨ ਦੇ ਗਏ ਨੇ ਕਿ ਇਹ ਜੋ ਕੁਝ ਉਸ ਲੜਕੀ ਦੇ ਨਾਲ ਹੋਇਆ ਹੈ, ਅਸ਼ਲੀਲਤਾ ਫੈਲਾਈ ਗਈ, ਉਸ ਦਾ ਕਤਲ ਕੀਤਾ ਗਿਆ, ਕਿਹਨੇ ਕੀਤਾ, ਕਿੱਦਾਂ ਕੀਤਾ, ਕਿੱਦਾਂ ਨਹੀਂ।
ਜੀ ਜੀ, ਠੀਕ ਹੈ, ਠੀਕ ਹੈ, ਠੀਕ ਹੈ ਪਰਮ, ਬਹੁਤ ਬਹੁਤ ਸ਼ੁਕਰੀਆ।